ਤੇ ਆਹ ਜਿਹੜੇ ਯੂਨੀਵਰਸਿਟੀਆਂ, ਕਾਲਜ ਖਾਲੀ ਹੁੰਦੇ ਜਾਂਦੇ ਨੇਗੇ, ਇਹ ਯੂਨੀਵਰਸਿਟੀਆਂ ਕਾਲਜ ਬਚਾਉਣ ਲਈ ਮੈਂ ਬਹੁਤ ਵੱਡੀ ਜੰਗ ਛੇੜੀ ਹੋਈ ਆ ਪੰਜਾਬ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਕਿ ਆਹ ਸਾਡੇ ਜਿਹੜੇ ਕਾਲਜ ਯੂਨੀਵਰਸਿਟੀਆਂ ਬਚ ਰਹਿਣ, ਪੰਜਾਬ ਦੇ ਨੌਜਵਾਨ, ਪ੍ਰਵਾਸ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਰਹਿਣਾ ਨਹੀਂਗਾ। ਇਸ ਕਰਕੇ ਜਿਹੜਾ ਕਿ ਮਾਫੀਆ ਪੰਜਾਬ ਦੇ ਵਿੱਚ, ਉਹਦੇ ਨਾਲ ਸਿਰ ਧੜ ਦੀ ਬਾਜੀ ਲਾ ਕੇ ਚੱਲਿਆ ਹੋਇਆ। ਸਰਕਾਰਾਂ ਦੇ ਨਾਲ ਵੀ ਮੇਰੀਆਂ ਬਹੁਤ ਲੜਾਈਆਂ ਨੇਗੀਆਂ ਇਸ ਪੰਜਾਬ ਨੂੰ ਬਚਾਉਣ ਲਈ, ਇਸ ਇਤਿਹਾਸ ਨੂੰ ਬਚਾਉਣ ਲਈ। ਨੌਜਵਾਨ ਭਰਾਵੋ, ਬਸ ਜਿੱਥੇ ਗੱਲ ਹੱਕਾਂ ਦੀ ਹੈ ਤੇ ਜਿੱਥੇ ਗੱਲ ਪੰਜਾਬ ਦੀ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੇ ਨਾਂ ਤੇ ਹੈ। ਇਸ ਕਰਕੇ ਸਾਡਾ ਹੱਕ ਹੈ ਤੇ ਸਾਡਾ ਚੰਡੀਗੜ੍ਹ ਹੈ। ਸਾਡੀਆਂ ਜ਼ਮੀਨਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਹੋਇਆ ਹੈ। ਇੱਥੇ ਹੋਰ ਹਕੂਮਤਾਂ ਦੀ ਜਿਹੜੀ ਅਸੀਂ ਹਕੂਮਤ ਨਹੀਂ ਚੱਲਣ ਦੇਣੀ, ਇੱਥੇ ਪੰਜਾਬ ਦੀ ਹਕੂਮਤ ਹੀ ਚੱਲੂਗੀ। ਆਉਣ ਵਾਲਾ ਸਮਾਂ ਕੋਈ ਪਰਮਾਤਮਾ ਚੰਗਾ ਲੈ ਕੇ ਆਵੇ। ਤੇ ਜਿਹੜਾ ਕਿ ਇਹ ਦਾਅਵੇ ਹੋਰ ਠੋਕਦੇ ਨੇਗੇ, ਇਹ ਦਾਅਵਾ ਪੰਜਾਬ ਤੇ ਹੀ ਰਹਿਣਾ ਚਾਹੀਦਾ। ਪੰਜਾਬੀ ਨੌਜਵਾਨੋ, ਯੂਨੀਵਰਸਿਟੀ ਪੰਜਾਬ ਦੀ ਹੈ ਤੇ ਪੰਜਾਬ ਦੇ ਹੀ ਦਾਅਵਾ ਠੋਕਿਆ ਕਰੋ ਇੱਥੇ। ਇਹਨਾਂ ਸਰਕਾਰਾਂ ਨੇ ਜਿਹੜਾ ਹੋਰ ਹੱਥਾਂ ਦੇ ਵਿੱਚ ਦੇ ਦਿੱਤੀ ਹੈ ਯੂਨੀਵਰਸਿਟੀ, ਤੇ ਲੜਾਈ ਇਹ ਜਾਰੀ ਰੱਖਾਂਗੇ। ਤੇ ਇੱਥੇ ਜਿਹੜਾ ਆਪਣਾ ਚੰਡੀਗੜ੍ਹ ਹੈ, ਚੰਡੀਗੜ੍ਹ ਪੰਜਾਬ ਦੀਆਂ ਜ਼ਮੀਨਾਂ ਉਜਾੜ ਕੇ ਬਣਿਆ ਹੋਇਆ ਹੈ। ਇੰਨਾ ਕੁ ਬਸ ਤੁਸੀਂ ਆਪਣੇ ਜ਼ਿਹਨ ਦੇ ਵਿੱਚ, ਦਿਮਾਗ ਦੇ ਵਿੱਚ ਰੱਖਿਆ ਕਰੋ। ਚੜ੍ਹਦੀ ਕਲਾ ਦੇ ਵਿੱਚ ਰਹੋ ਸਾਰੇ ਜਾਣੇ ਤੇ ਪੰਜਾਬੀ ਮਾਂ ਬੋਲੀ ਚੜ੍ਹਦੀ ਕਲਾ ਦੇ ਵਿੱਚ ਰਹੇ। ਪੰਜਾਬੀ ਮਾਂ ਬੋਲੀ ਲਈ ਵੀ ਕਈ ਪਰਚੇ ਚੱਲਦੇ ਨੇਗੇ, ਬੋਰਡਾਂ ਤੇ ਰੰਗ ਮਾਰਿਆ ਤੇ ਚੰਡੀਗੜ੍ਹ ਦੇ ਵਿੱਚ ਵੀ ਥਾਂ ਥਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਮਾਂ ਆਊਗਾ, ਹਰ ਥਾਂ ਤੇ ਪੰਜਾਬੀ ਚੌਂਕੂਗੀ, ਪੰਜਾਬੀ ਦੇ ਬੋਰਡ ਹੀ ਚੌਂਕਣਗੇ, ਉੱਪਰ ਵੀ ਪੰਜਾਬੀ ਹੋਊਗੀ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਚਲੋ, ਚਲੋ, ਚਲੋ। ਆਓ ਕਾਰਾਂ ਚ ਕ੍ਰਿਸਟਲ ਜੜੇ ਗੋਰੀਏ।
ਨੌਜਵਾਨੋ, ਤੁਹਾਡੀ ਬਸ ਇੰਨੀ ਕੁ ਮੈਂ ਹਾਜ਼ਰੀ ਪ੍ਰਵਾਨ ਕਰਨਾ ਸੀ, ਕਿਉਂਕਿ ਹੁਣ ਗਾਉਣ ਦਾ ਸਮਾਂ ਹੈ, ਤੁਹਾਡਾ ਨੱਚਣ ਟੱਪਣ ਦਾ ਸਮਾਂ ਹੈ। ਸਾਡਾ ਅੰਮ੍ਰਿਤ ਭਰਾ ਤੇ ਦੂਸਰਾ ਭਰਾ ਕੀਰਤ, ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਕਰਾਇਆ ਗਿਆ ਤੇ ਮੇਰੇ